ਸਿਆਲ ਦੀ ਰੁੱਤ, ਗੰਨੇ ਛਿੱਲ ਕੇ ਵੇਲਣੇ ਅੱਗੇ ਰੱਖੇ ਹੋਏ ਸਨ, ਬਲਦ ਵੀ ਪਾਸ ਖੜ੍ਹੇ ਸਨ, ਪਰ ਭਾਈ ਭਗਤਾ ਜੀ ਤੇ ਕਾਮੇ ਦੇ ਪਿੰਡੋਂ ਆਉਣ ਦੀ ਉਡੀਕ ਵਿੱਚ ਬੈਠੇ ਸਿਮਰਨ ਕਰ ਰਹੇ ਸਨ। ਅਚਾਨਕ ਇੱਕ ਮਹਾਂਪੁਰਸ਼ ਵੇਲਣੇ ਦੇ ਆਣ ਪੁੱਜੇ ਅਤੇ ਕਹਿਣ ਲੱਗੇ, ਗੁਰਮੁਖੋ, ਨਿਰਾਸ਼ਵਾਦੀ ਹੋ ਕੇ ਕਿਉਂ ਬੈਠੇ ਹੋ? ਵੇਲਣਾ ਕਿਉਂ ਨਹੀਂ ਜੋੜਦੇ? ਭਾਈ ਜੀ ਨੇ ਦੱਸਿਆ ਕਿ ਉਹ ਕਾਮੇ ਦੀ ਉਡੀਕ ਵਿੱਚ ਹਨ। ਇੰਨੇ ਨੂੰ ਭਾਈ ਭਗਤਾ ਜੀ ਦੀ ਧਰਮ ਪਤਨੀ ਬੀਬੀ ਜਿਉਣੀ ਜੀ ਵੀ ਸਿਰ ਤੇ ਲੱਸੀ ਦਾ ਗੜਵਾ, ਮੱਕੀ ਦੇ ਪ੍ਰਸ਼ਾਦੇ, ਸਾਗ ਤੇ ਮੱਖਣ ਲੈ ਕੇ ਆਣ ਪੁੱਜੀ ਅਤੇ ਸੰਤ ਜੀ ਨੂੰ ਨਿਮਰਤਾ ਸਹਿਤ ਸਤਿ ਸ੍ਰੀ ਅਕਾਲ ਬੁਲਾ ਕੇ ਬੈਠ ਗਈ। ਭਾਈ ਭਗਤਾ ਜੀ ਨੇ ਬੜੇ ਪ੍ਰੇਮ ਨਾਲ ਸੰਤ ਜੀ ਨੂੰ ਭੋਜਨ ਛਕਾਇਆ ਅਤੇ ਆਪ ਵੀ ਛਕਿਆ। ਭੋਜਨ ਛਕਣ ਉਪਰੰਤ ਆਪ ਜੀ ਨੇ ਵਾਹਿਗੁਰੂ ਦਾ ਧੰਨਵਾਦ ਕੀਤਾ। ਇੰਨੇ ਨੂੰ ਕਾਮਾ ਵੀ ਆਣ ਪੁੱਜਾ ਅਤੇ ਵੇਲਣਾ ਜੋੜਨ ਹੀ ਲੱਗੇ ਸਨ ਕਿ ਸੰਤ ਜੀ ਨੇ ਆਲੇ ਦੁਆਲੇ ਵੇਖ ਕੇ ਪੁੱਛਿਆ ਕਿ ਇਹਨਾਂ ਹਮੇਲਾਂ ਤੇ ਟੱਲੀਆਂ ਵਾਲੇ ਸੋਹਣੇ ਬਲਦਾਂ ਨੂੰ ਹਿੱਕਣ ਵਾਲਾ ਕੋਈ ਛੋਟਾ ਬੱਚਾ ਨਜ਼ਰ ਨਹੀਂ ਆਉਂਦਾ, ਕੀ ਕਾਰਨ ਹੈ? ਬੀਬੀ ਜਿਉਣੀ ਜੀ ਨੇ ਅਤੇ ਭਾਈ ਭਗਤਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਜੀ, ਮੇਦ ਸਦਕਾ ਸਾਡੇ ਪਾਸ ਹੋਰ ਸਭ ਪਦਾਰਥ ਹਨ, ਪਰ ਅਜੇ ਤੱਕ ਮਾਲਕ ਨੇ ਕਿਸੇ ਬੱਚੇ ਦੀ ਦਾਤ ਨਹੀਂ ਬਖਸ਼ੀ। ਪਤਾ ਨਹੀਂ ਸਾਡੇ ਕੋਲੋਂ ਕੀ ਭੁੱਲ ਹੋ ਗਈ ਹੈ। ਸੰਤ ਜੀ ਨੇ ਵਾਹਿਗੁਰੂ ਭਲੀ ਕਰੇਗਾ ਕਹਿ ਕੇ ਉਹਨਾਂ ਨੂੰ ਸੁੰਦਰ ਅਤੇ ਸੂਰਬੀਰ ਪੁੱਤਰ ਬਖਸ਼ੇਗਾ, ਉਸ ਦਾ ਨਾਮ ਦੀਪ ਰੱਖਣਾ, ਉਹ ਦੀਪਕ ਬਣ ਕੇ ਚਮਕੇਗਾ ਤੇ ਤੁਹਾਡੀ ਕੁਲ ਦਾ ਨਾਂ ਰੌਸ਼ਨ ਕਰੇਗਾ। ਇਹ ਕਹਿ ਕੇ ਸੰਤ ਜੀ ਉੱਥੋਂ ਵਿਦਾ ਹੋ ਗਏ। ਕੁਝ ਸਮਾਂ ਪਾ ਕੇ ਸੰਤ ਜੀ ਦਾ ਬਚਪਨ ਪੂਰਾ ਹੋਇਆ ਅਤੇ ਸਿਮਰਨ ਤੇ ਕਿਰਤ ਕਰਨ ਵਾਲੇ ਪਿੰਡ ਪਹੂਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਲਾਹੌਰ, ਬਾਅਦ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਅਤੇ ਹੁਣ ਜ਼ਿਲ੍ਹਾ ਤਰਨਤਾਰਨ ਵਿਖੇ ਭਾਈ ਭਗਤਾ ਜੀ ਸੰਧੂ ਜੱਟ ਦੇ ਘਰ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ, ਚੌਦਾਂ ਮਾਘ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਅੰਮ੍ਰਿਤ ਵੇਲੇ ਬੀਬੀ ਜਿਉਣੀ ਜੀ ਦੇ ਘਰ ਪਵਿੱਤਰ ਕੁੱਖ ਤੋਂ ਇੱਕ ਸੁੰਦਰ ਬਾਲਕ ਨੇ ਜਨਮ ਲਿਆ, ਜਿਸ ਦਾ ਨਾਮ ਦੀਪ ਰੱਖਿਆ ਗਿਆ ਅਤੇ ਉਸ ਤੋਂ ਪਿੱਛੋਂ ਵਾਹਿਗੁਰੂ ਨੇ ਇੱਕ ਹੋਰ ਪੁੱਤਰ ਦੀ ਦਾਤ ਬਖਸ਼ੀ, ਜਿਸ ਦਾ ਨਾਮ ਭਾਈ ਲਾਲਾ ਜੀ ਰੱਖਿਆ ਗਿਆ। ਭਾਈ ਦੀਪ ਸਿੰਘ ਜੀ ਤਾਂ ਸਾਰੀ ਉਮਰ ਜਤੀ ਤੇ ਹੀ ਰਹੇ, ਪਰੰਤੂ ਇਸ ਪਰਿਵਾਰ ਦੀ ਕੁੱਲ ਭਾਈ ਲਾਲਾ ਜੀ ਤੋਂ ਚੱਲੀ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਿਸ ਦੀਆਂ ਦੂਰ ਦੂਰ ਤੱਕ ਧੁੰਮਾਂ ਪੈ ਗਈਆਂ। ਭਾਈ ਦੀਪਾ ਜੀ, ਜੋ ਉਸ ਵਕਤ ਅਠਾਰਾਂ ਕੁ ਸਾਲ ਦੇ ਗੱਭਰੂ ਸਨ, ਨੂੰ ਵੀ ਕਿਸੇ ਮਸੰਦ ਰਾਹੀਂ ਪਤਾ ਲੱਗਾ। ਘਰ ਦਾ ਮਾਹੌਲ ਬਹੁਤ ਹੀ ਧਾਰਮਿਕ ਹੋਣ ਕਾਰਨ ਭਾਈ ਦੀਪਾ ਜੀ ਵੀ ਸਿਮਰਨ ਵਿੱਚ ਲੱਗੇ ਰਹਿੰਦੇ ਸਨ। ਉਹਨਾਂ ਨੂੰ ਗੁਰੂ ਤੇ ਬਹੁਤ ਭਰੋਸਾ ਸੀ। ਉਹ ਆਪਣੇ ਹਾਣੀਆਂ ਵਿੱਚ ਸਭ ਤੋਂ ਸਿਰ ਕੱਢ ਅਤੇ ਸੁਡੌਲ ਸਨ। ਹੋਲੇ ਮਹੱਲੇ ਤੇ ਜਾਣ ਲਈ ਉਹਨਾਂ ਨੇ ਆਪਣੇ ਮਾਤਾ-ਪਿਤਾ ਨੂੰ ਤਿਆਰ ਕੀਤਾ ਅਤੇ ਬਾਕੀ ਸੰਗਤਾਂ ਨਾਲ ਅਨੰਦਪੁਰ ਸਾਹਿਬ ਵਿਖੇ ਜਾ ਪਹੁੰਚੇ।
ਅਗਲੇ ਦਿਨ ਗੁਰੂ ਜੀ ਦਾ ਦਰਬਾਰ ਲੱਗਾ, ਕੀਰਤਨ ਹੋਇਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਦੀਦਾਰੇ ਕੀਤੇ। ਗੁਰੂ ਜੀ ਨੇ ਸਭ ਨੂੰ ਅੰਮ੍ਰਿਤਧਾਰੀ ਹੋਣ ਲਈ ਉਪਦੇਸ਼ ਦਿੱਤਾ। ਭਾਈ ਦੀਪਾ ਜੀ ਨੇ ਵੀ ਆਪਣੇ ਮਾਤਾ ਪਿਤਾ ਦੇ ਨਾਲ ਹੀ ਅੰਮ੍ਰਿਤਪਾਨ ਕੀਤਾ ਅਤੇ ਉਹਨਾਂ ਦਾ ਨਾਂ ਭਾਈ ਦੀਪ ਸਿੰਘ ਜੀ ਰੱਖਿਆ ਗਿਆ। ਉਹਨਾਂ ਦਾ ਸੁਡੌਲ ਤੇ ਫੁਰਤੀਲਾ ਸਰੀਰ ਅਤੇ ਸ਼ਾਂਤ ਸੁਭਾਅ ਵੇਖ ਕੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਪ੍ਰਸੰਨ ਹੋਏ। ਕੁਝ ਦਿਨ ਸੇਵਾ ਤੇ ਸਿਮਰਨ ਕਰਨ ਉਪਰੰਤ ਉਹਨਾਂ ਨੇ ਪਿਤਾ ਭਾਈ ਭਗਤਾ ਜੀ ਦੇ ਸਾਰੇ ਪਰਿਵਾਰ ਸਮੇਤ ਵਾਪਸ ਘਰ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਮਾਤਾ ਪਿਤਾ ਨੂੰ ਆਗਿਆ ਦੇ ਦਿੱਤੀ, ਪਰ ਭਾਈ ਦੀਪ ਸਿੰਘ ਜੀ ਦੇ ਬਾਰੇ ਆਖਿਆ ਕਿ ਇਸ ਨੂੰ ਸਾਡੇ ਪਾਸ ਹੀ ਰਹਿਣ ਦਿਓ। ਸੇਵਾ ਸਿਮਰਨ ਦੀ ਲਗਨ ਤਾਂ ਉਹਨਾਂ ਵਿੱਚ ਪਹਿਲਾਂ ਹੀ ਸੀ। ਹੁਣ ਕਲਗੀਧਰ ਜੀ ਨੇ ਅਰਬੀ, ਫਾਰਸੀ ਅਤੇ ਗੁਰਮੁਖੀ ਲਿਪੀ ਵਿੱਚ ਨਿਪੁੰਨ ਕਰਨ ਲਈ ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕਰ ਦਿੱਤਾ। ਇਸ ਤਰ੍ਹਾਂ ਭਾਈ ਦੀਪ ਸਿੰਘ ਜੀ ਸ਼ਾਸਤਰ ਅਤੇ ਸ਼ਸਤਰ ਵਿੱਦਿਆ ਦੇ ਮਾਹਿਰ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਸ਼ਿਕਾਰ ਖੇਡਣ ਲਈ ਵੀ ਨਾਲ ਲੈ ਕੇ ਜਾਂਦੇ ਸਨ। ਇਸ ਤਰ੍ਹਾਂ ਉਹ ਸਤਾਰਾਂ ਸੌ ਈਸਵੀ ਸਤਾਰਾਂ ਸੌ ਸਤਵੰਜਾ ਈਸਵੀ ਤੋਂ ਵੀਹ ਸਤੰਬਰ ਸਤਾਰਾਂ ਸੌ ਚਾਲੀ ਈਸਵੀ ਸਤਾਰਾਂ ਸੌ ਇਕਾਹਠ ਈਸਵੀ ਤੱਕ ਗੁਰੂ ਜੀ ਦੇ ਪਾਸ ਹੀ ਰਹੇ। ਉਹਨਾਂ ਨੇ ਅਨੰਦਪੁਰ ਦੀਆਂ ਸਾਰੀਆਂ ਲੜਾਈਆਂ ਵਿੱਚ ਸੂਰਬੀਰਤਾ ਵਿਖਾਈ। ਜਿੱਥੇ ਉਹ ਸੂਰਬੀਰ ਅਤੇ ਨਿਰਭੈ ਯੋਧੇ ਸਨ, ਉਹਨਾਂ ਦਾ ਆਚਰਣ ਵੀ ਬਹੁਤ ਉੱਚਾ ਸੀ। ਜਦੋਂ ਗੁਰੂ ਜੀ ਨੇ ਕਿਲ੍ਹਾ ਅਨੰਦਪੁਰ ਛੱਡਿਆ ਤਾਂ ਆਪਣੇ ਮਹਿਲਾਂ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਸੰਭਾਲ ਅਤੇ ਨਿਗਰਾਨੀ ਲਈ ਭਾਈ ਮਨੀ ਸਿੰਘ ਜੀ, ਭਾਈ ਦੀਪ ਸਿੰਘ ਜੀ, ਭਾਈ ਧੰਨਾ ਸਿੰਘ ਜੀ ਨਾਲ ਭਾਈ ਜਵਾਹਰ ਸਿੰਘ ਜੀ ਨੂੰ ਮੁਖੀ ਬਣਾ ਕੇ ਦੋ ਸੇਵਾਦਾਰਨੀਆਂ ਦੇ ਕੇ ਦਿੱਲੀ ਨੂੰ ਤੋਰਿਆ। ਕੁਝ ਸਮਾਂ ਦਿੱਲੀ ਵਿੱਚ ਭਾਈ ਜਵਾਹਰ ਸਿੰਘ ਜੀ ਦੇ ਘਰ ਰਹਿ ਕੇ ਮਾਤਾ ਜੀ ਤੋਂ ਖੁਸ਼ੀਆਂ ਲੈ ਕੇ ਭਾਈ ਦੀਪ ਸਿੰਘ ਜੀ ਵੀ ਆਪਣੇ ਜਨਮ ਪਿੰਡ ਪਹੂਵਿੰਡ ਚਲੇ ਗਏ। ਉਹਨਾਂ ਦੇ ਪ੍ਰਚਾਰ ਸਦਕਾ ਸਾਰੀਆਂ ਸੰਗਤਾਂ ਦਿਨੇ ਰਾਤੀ ਜੁੜਨ ਲੱਗ ਪਈਆਂ। ਭਾਈ ਦੀਪ ਸਿੰਘ ਜੀ ਨੇ ਸਾਰੇ ਆਪਣੇ ਨਿੱਘੇ ਅਤੇ ਪਿਆਰ ਵਾਲੇ ਸੁਭਾਅ ਸਦਕਾ ਸੰਗਤਾਂ ਵਿੱਚ ਬਹੁਤ ਮਾਣ ਸਤਿਕਾਰ ਅਤੇ ਵਡਿਆਈ ਪ੍ਰਾਪਤ ਕੀਤੀ। ਜਦੋਂ ਗੁਰੂ ਜੀ ਚਮਕੌਰ ਦਾ ਯੁੱਧ ਅਤੇ ਖਿਦਰਾਣੇ ਦੀ ਢਾਬ, ਜੋ ਹੁਣ ਮੁਕਤਸਰ ਸਾਹਿਬ ਜੀ ਦਾ ਯੁੱਧ ਜਿੱਤ ਕੇ ਮਾਲਵਾ ਇਲਾਕੇ ਨੂੰ ਤਾਰਦੇ ਹੋਏ ਤਲਵੰਡੀ ਸਾਬੋ ਵਿਖੇ ਪੁੱਜੇ, ਤਾਂ ਕਲਗੀਧਰ ਜੀ ਨੇ ਮਨ ਬਣਾਇਆ ਕਿ ਆਦਿ ਬੀੜ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਮੁਕੰਮਲ ਕੀਤਾ ਜਾਵੇ। ਭਾਈ ਮਨੀ ਸਿੰਘ ਜੀ ਵੀ ਬਾਣੀ ਦਿੱਲੀ ਤੋਂ ਗੁਰੂ ਜੀ ਪਾਸ ਪਹੁੰਚ ਗਏ ਸਨ। ਗੁਰੂ ਜੀ ਨੇ ਆਦਿ ਬੀੜ, ਜੋ ਕਰਤਾਰਪੁਰ ਸਾਹਿਬ ਵਿਖੇ ਧੀਰਮਲ ਜੀ ਪਾਸ ਸੀ, ਮੰਗਵਾਉਣ ਲਈ ਕੁਝ ਸਿਆਣੇ ਤੇ ਮੁਖੀ ਸਿੰਘ ਕਰਤਾਰਪੁਰ ਸਾਹਿਬ ਭੇਜੇ, ਪਰ ਧੀਰਮਲ ਨੇ ਬੀੜ ਤਾਂ ਕੀ ਦੇਣੀ ਸੀ, ਉਲਟਾ ਬੋਲ ਕਬੋਲ ਵੀ ਕੀਤੇ। ਸਿੰਘਾਂ ਨੇ ਵਾਪਸ ਆ ਕੇ ਗੁਰੂ ਜੀ ਨੂੰ ਸਭ ਕੁਝ ਦੱਸ ਦਿੱਤਾ, ਪਰੰਤੂ ਗੁਰੂ ਜੀ ਸ਼ਾਂਤ ਰਹੇ ਤੇ ਭਾਈ ਮਨੀ ਸਿੰਘ ਜੀ ਵੀ ਨੂੰ ਆਖਿਆ ਕਿ ਬੀੜ ਮੁਕੰਮਲ ਕਰਨ ਦੀ ਤਿਆਰੀ ਕੀਤੀ ਜਾਵੇ। ਭਾਈ ਮਨੀ ਸਿੰਘ ਜੀ ਨੇ ਸੋਚਿਆ ਕਿ ਇਸ ਮਹਾਨ ਕੰਮ ਨੂੰ ਸਿਰੇ ਚਾੜ੍ਹਨ ਲਈ ਵਿਦਵਾਨ ਤੇ ਨਿਸ਼ਕਾਮ ਸੇਵਕਾਂ ਦੇ ਸਹਿਯੋਗ ਅਤੇ ਸਹਾਇਤਾ ਦੀ ਲੋੜ ਹੈ।
ਨਿਮਰਤਾ ਸਹਿਤ ਉਹਨਾਂ ਨੇ ਬੇਨਤੀ ਕੀਤੀ ਕਿ ਜੋ ਆਗਿਆ ਹੋਵੇ ਤਾਂ ਇਸ ਮਹਾਨ ਕਾਰਜ ਲਈ ਭਾਈ ਦੀਪ ਸਿੰਘ ਜੀ ਨੂੰ ਵੀ ਪਹੂਵਿੰਡ ਤੋਂ ਸੱਦ ਲਿਆ ਜਾਵੇ, ਜੋ ਨਿਸ਼ਕਾਮ ਤੇ ਅਣਥੱਕ ਸੇਵਕ ਦੇ ਨਾਲ-ਨਾਲ ਮਹਾਨ ਵਿਦਵਾਨ ਵੀ ਸਨ। ਗੁਰੂ ਜੀ ਨੇ ਤੁਰੰਤ ਪ੍ਰਵਾਨਗੀ ਦੇ ਦਿੱਤੀ। ਗੁਰੂ ਜੀ ਦੀ ਆਗਿਆ ਪਾ ਕੇ ਇੱਕ ਸਿੰਘ ਝਟਪਟ ਤਿਆਰ ਹੋਇਆ ਤੇ ਪਹੂਵਿੰਡ ਵਿਖੇ ਦੀਪ ਸਿੰਘ ਜੀ ਨੂੰ ਜਾ ਮਿਲਿਆ, ਜਿਨ੍ਹਾਂ ਦੇ ਸੁੱਖ ਸੁਨੇਹਾ ਜਾਣਨ ਉਪਰੰਤ ਉਸ ਸਿੰਘ ਦੀ ਬਹੁਤ ਆਦਰ ਸਹਿਤ ਸੇਵਾ ਕੀਤੀ ਅਤੇ ਅਗਲੇ ਦਿਨ ਹੀ ਕੁਝ ਸੰਗਤਾਂ ਨਾਲ ਲੈ ਕੇ ਦਮਦਮਾ ਸਾਹਿਬ ਵੱਲ ਚਾਲੇ ਪਾ ਦਿੱਤੇ। ਪੰਧ ਪੰਧ ਮਾਰ ਕੇ ਕੁਝ ਦਿਨਾਂ ਵਿੱਚ ਕਲਗੀਧਰ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਬੇਨਤੀ ਕੀਤੀ ਕਿ ਸੇਵਾ ਲਈ ਹੁਕਮ ਬਖਸ਼ੋ। ਗੁਰੂ ਜੀ ਨੇ ਖੁਸ਼ ਹੋ ਕੇ ਫਰਮਾਇਆ ਕਿ ਤੁਹਾਡੇ ਪਾਸੋਂ ਨਿਰੰਕਾਰ ਨੇ ਬਹੁਤ ਸੇਵਾ ਲੈਣੀ ਹੈ, ਅਸੀਂ ਬਾਣੀ ਲਿਖਵਾਵਾਂਗੇ। ਭਾਈ ਮਨੀ ਸਿੰਘ ਜੀ ਲਿਖਣਗੇ ਅਤੇ ਤੁਸੀਂ ਕਲਮਾਂ, ਸਿਆਹੀ ਤੇ ਕਾਗਜ਼ ਆਦਿ ਦੀ ਸੇਵਾ ਨਿਭਾਓਗੇ। ਸਤਾਰਾਂ ਸੌ ਪੰਜ ਈਸਵੀ ਸਤਾਰਾਂ ਸੌ ਬਾਹਠ ਈਸਵੀ ਦੀ ਬਸੰਤ ਰੁੱਤ ਤੇ ਗੁਰੂ ਜੀ ਤੰਬੂ ਲਾ ਕੇ ਬੈਠ ਜਾਂਦੇ। ਭਾਈ ਮਨੀ ਸਿੰਘ ਜੀ ਲਿਖਾਰੀ ਦੇ ਰੂਪ ਵਿੱਚ ਅਤੇ ਭਾਈ ਦੀਪ ਸਿੰਘ ਜੀ ਦੀਆਂ ਕਲਮਾਂ, ਸਿਆਹੀ ਆਦਿ ਦੀ ਸੇਵਾ ਵਿੱਚ ਸਹਿਯੋਗ ਦਿੰਦੇ। ਸਵੇਰੇ ਸ਼ਾਮ ਦੇ ਦੀਵਾਨ ਤੋਂ ਇਲਾਵਾ ਬਾਕੀ ਸਾਰਾ ਦਿਨ ਬਾਣੀ ਲਿਖਣ ਦੇ ਕੰਮ ਵਿੱਚ ਲੱਗੇ ਰਹਿੰਦੇ। ਇਸ ਤਰ੍ਹਾਂ ਲਗਾਤਾਰ ਨੌ ਮਹੀਨੇ, ਨੌ ਦਿਨ ਅਤੇ ਨੌ ਘੜੀਆਂ ਵਿੱਚ ਗੁਰੂ ਜੀ ਨੇ ਬੀੜ ਸੰਪੂਰਨ ਕਰਕੇ ਅੰਤ ਵਿੱਚ ਨਾਨਕ ਨਾਮ ਦੀ ਮੋਹਰ ਲਾ ਕੇ ਸੰਸਾਰ ਨੂੰ ਇਹ ਮਹਾਨ ਦੇਣ ਬਖਸ਼ੀ, ਜਿਸ ਨੂੰ ਦਮਦਮਾ ਸਾਹਿਬ ਦੀ ਬੀੜ ਦੇ ਨਾਲ ਨਾਲ ਜਾਣਿਆ ਜਾਂਦਾ ਹੈ। ਬੀੜ ਤਿਆਰ ਕਰਕੇ ਗੁਰੂ ਜੀ ਦਮਦਮਾ ਸਾਹਿਬ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰਖਵਾਇਆ। ਜਿਸ ਸਥਾਨ ਤੇ ਬੀੜ ਲਿਖੀ ਗਈ, ਉੱਥੇ ਹੁਣ ਗੁਰਦੁਆਰਾ ਲਿਖਣਸਰ ਛੋਟੇ ਜਿਹੇ ਸਰੋਵਰ ਦੇ ਕਿਨਾਰੇ ਸੁਸ਼ੋਭਿਤ ਹੈ। ਗੁਰੂ ਜੀ ਨੇ ਇਹ ਵੀ ਹੁਕਮ ਕੀਤਾ ਕਿ ਇਹ ਸਥਾਨ ਹੁਣ ਗੁਰੂ ਦੀ ਕਾਸ਼ੀ ਬਣ ਗਿਆ ਹੈ। ਇੱਥੋਂ ਵਿੱਦਿਆ ਪੜ੍ਹ ਕੇ ਲੋਕ ਬਹੁਤ ਵਿਦਵਾਨ ਅਤੇ ਬਣ ਮਹਾਨ ਵਿਦਵਾਨ ਬਣਿਆ ਕਰਨਗੇ। ਭਾਈ ਦੀਪ ਸਿੰਘ ਜੀ ਨੇ ਸਤ ਬਚਨ ਕਹਿ ਕੇ ਸੀਸ ਨਿਵਾਇਆ। ਭਾਈ ਸਾਹਿਬ ਸਿੰਘ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰਬਾਣੀ ਦਾ ਸਿਮਰਨ ਕਰਦੇ, ਸਵੇਰੇ ਸ਼ਾਮ ਦੀਵਾਨ ਸਜਾਉਂਦੇ, ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਂਦੇ ਅਤੇ ਸੰਗਤਾਂ ਵਿੱਚ ਅੰਮ੍ਰਿਤ ਛਕਣ ਦੀ ਪ੍ਰੇਰਣਾ ਕਰਦੇ। ਜਦ ਵਿਹਲ ਮਿਲਦੀ, ਗੁਰਬਾਣੀ ਦੇ ਗੁਟਕੇ ਲਿਖ ਕੇ ਸੰਗਤਾਂ ਦੀ ਭੇਟਾ ਕਰਦੇ। ਇਸ ਤਰ੍ਹਾਂ ਗੁਰੂ ਜੀ ਦੀ ਕਿਰਪਾ ਸਦਕਾ, ਭਾਈ ਦੀਪ ਸਿੰਘ ਜੀ ਦੀ ਘਾਲਣਾ ਸਦਕਾ ਭਾਈ ਜੀ ਦੀ ਪ੍ਰਭਤਾ ਅਤੇ ਪ੍ਰਤਿਭਾ ਵਧਣ ਲੱਗ ਪਈ। ਸੰਗਤਾਂ ਬਹੁਤ ਸਤਿਕਾਰ ਕਰਦੀਆਂ ਸਨ। ਭਾਈ ਦੀਪ ਸਿੰਘ ਜੀ ਦੀ ਵਿੱਦਿਆ ਪ੍ਰਣਾਲੀ ਦੀ ਟਕਸਾਲ ਬਹੁਤ ਪ੍ਰਫੁੱਲਤ ਹੋਈ। ਹੁਣ ਇਸ ਟਕਸਾਲ ਦੀਆਂ ਤਿੰਨ ਸ਼ਾਖਾਵਾਂ ਰਹੀਆਂ ਹਨ: ਭਿੰਡਰਾਂ ਵਾਲੀ ਟਕਸਾਲ, ਮਹਿਤਾ ਸਾਹਿਬ ਵਾਲੀ ਟਕਸਾਲ, ਅੰਮ੍ਰਿਤ ਸਾਹਿਬ ਵਾਲੀ ਟਕਸਾਲ, ਜੋ ਸੱਤੋ ਵਾਲੀ ਗਲੀ ਵਿੱਚ ਸੰਤ ਅਮੀਰ ਸਿੰਘ ਜੀ ਦਾ ਡੇਰਾ ਅਖਵਾਉਂਦਾ ਹੈ ਅਤੇ ਜਿੱਥੇ ਪਹਿਲਾਂ ਸੰਤ ਕਿਰਪਾਲ ਸਿੰਘ ਜੀ ਅਤੇ ਹੁਣ ਉੱਥੇ ਉੱਤਰਾਧਿਕਾਰੀ ਨਾਮ ਸਿਮਰਨ ਤੇ ਗੁਰਬਾਣੀ ਪਾਠ ਦਾ ਅਰਥ ਬੋਧ ਬੜੀ ਲਗਨ ਨਾਲ ਸੰਗਤਾਂ ਨੂੰ ਸਮਝਾਉਂਦੇ ਹਨ। ਭਾਈ ਦੀਪ ਸਿੰਘ ਜੀ ਗੁਰਮਤਿ ਦਾ ਪ੍ਰਚਾਰ ਤਾਂ ਲਗਾਤਾਰ ਕਰਦੇ ਹੀ ਸਨ, ਪਰੰਤੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੇਵਲ ਇੱਕ ਹੀ ਸਰੂਪ ਸੀ। ਇਸ ਕਰਕੇ ਉਹਨਾਂ ਨੇ ਬੀੜਾਂ ਦੇ ਉਤਾਰੇ ਕਰਨ ਲਈ ਮਨ ਬਣਾਇਆ। ਇਹ ਸੇਵਾ ਉਹਨਾਂ ਸਤਾਰਾਂ ਸੌ ਛੇ ਈਸਵੀ, ਸਤਾਰਾਂ ਸੌ ਤਰੇਹਠ ਈਸਵੀ ਵਿੱਚ ਆਰੰਭ ਕੀਤੀ ਅਤੇ ਚਾਰ ਬੀੜਾਂ ਆਪਣੇ ਹੱਥਾਂ ਨਾਲ ਲਿਖ ਕੇ ਪੰਥ ਦੇ ਪ੍ਰਸਿੱਧ ਚਾਰ ਤਖਤ ਸਾਹਿਬ ਤੇ ਭੇਜੀਆਂ। ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਿਖੇ ਇਹ ਦਰਸ਼ਨੀ ਬੀੜ, ਜਿਸ ਦਾ ਜਿਲਦ ਉੱਤੇ ਦੋ ਸੇਰ ਸੋਨਾ ਲੱਗਾ ਹੋਇਆ ਹੈ ਅਤੇ ਲਿਖਾਈ ਬਹੁਤ ਸੁੰਦਰ ਹੈ। ਇਸ ਦਾ ਸਾਲ ਵਿੱਚ ਵੱਖ-ਵੱਖ ਗੁਰਪੁਰਬਾਂ ਸਮੇਂ ਪੰਜ ਵਾਰ ਪ੍ਰਕਾਸ਼ ਕੀਤਾ ਜਾਂਦਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਬਿਹਾਰ, ਤਖਤ ਸ੍ਰੀ ਅਬਚਲ ਨਗਰ ਹਜੂਰ ਸਾਹਿਬ। ਭਾਈ ਦੀਪ ਸਿੰਘ ਜੀ ਦੇ ਨਿਸ਼ਕਾਮ ਸੇਵਾ ਸੰਤ ਸਿਪਾਹੀ ਅਤੇ ਪ੍ਰਸਿੱਧ ਵਿਦਵਾਨ ਸਨ। ਕਲਗੀਧਰ ਪਾਤਸ਼ਾਹ ਦੀ ਸੰਗਤ ਵਿੱਚ ਆਪ ਨੇ ਸ਼ਸਤਰ ਅਤੇ ਸ਼ਾਸਤਰ ਵਿੱਦਿਆ ਪ੍ਰਾਪਤ ਕੀਤੀ। ਇਸ ਦੇ ਨਾਲ ਉਹਨਾਂ ਅਰਬੀ ਤੇ ਫਾਰਸੀ ਨੂੰ ਬਹੁਤ ਉੱਚੇ ਪੱਧਰ ਤੱਕ ਪੜ੍ਹਾਈ ਕੀਤੀ। ਆਪ ਪੰਥ ਦੇ ਪਹਿਲੇ ਵਿਦਵਾਨ ਅਤੇ ਲਿਖਾਰੀ ਸਨ, ਜਿਨ੍ਹਾਂ ਅਰਬੀ ਜ਼ੁਬਾਨ ਵਿੱਚ ਇੱਕ ਬੀੜ ਆਪਣੇ ਹੱਥੀਂ ਬੜੀ ਸ਼ਰਧਾ ਤੇ ਪਿਆਰ ਨਾਲ ਲਿਖ ਕੇ ਅਰਬ ਦੇਸ਼ ਵਿੱਚ ਭੇਜੀ, ਜਿਸ ਕਾਰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਪ੍ਰਚਾਰ ਇਸਲਾਮੀ ਮਤ ਵਿੱਚ ਹੁਣ ਵੀ ਪ੍ਰਚਲਿਤ ਹੈ। ਭਾਈ ਸਾਹਿਬ ਜੀ ਦੀ ਇਹ ਉੱਤਮ ਸੇਵਾ ਸਾਂਝੀਵਾਲਤਾ ਦੀ ਪ੍ਰਸਿੱਧ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਦੀਪ ਸਿੰਘ ਜੀ ਗੁਰਮਤਿ ਦਾ ਪ੍ਰਚਾਰ ਕਰਦੇ, ਲੰਗਰ ਦੀ ਸੇਵਾ ਕਰਦੇ ਅਤੇ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣ ਦਾ ਕੰਮ ਬੜੇ ਨੇਮ ਨਾਲ ਕਰਦੇ ਸਨ। ਹਿੰਦੂ, ਮੁਸਲਿਮ ਤੇ ਸਿੱਖ ਇਹਨਾਂ ਨੂੰ ਸ਼ਖਸੀਅਤ ਦਾ ਬਹੁਤ ਸਤਿਕਾਰ ਕਰਦੇ ਸਨ। ਸੰਨ ਸਤਾਰਾਂ ਸੌ ਸੱਤ ਈਸਵੀ, ਸਤਾਰਾਂ ਸੌ ਚੌਂਹਠ ਈਸਵੀ ਵਿੱਚ ਕਲਗੀਧਰ ਪਾਤਸ਼ਾਹ ਨੇ ਮਾਧੋ ਦਾਸ ਬਿਰਾਗੀ ਨੂੰ ਅੰਮ੍ਰਿਤ ਛਕਾ ਕੇ ਬੰਦਾ ਸਿੰਘ ਬਣਾਇਆ ਅਤੇ ਧਰਮ ਦੇ ਵਿਰੋਧੀਆਂ ਨੂੰ ਸੋਧਣ ਲਈ ਕੁਝ ਸਿੰਘਾਂ ਅਤੇ ਆਪਣੇ ਕਮਰਕੱਸੇ ਦੇ ਪੱਥੇ ਵਿੱਚੋਂ ਕੁਝ ਤੀਰ ਦੇ ਕੇ ਪੰਜਾਬ ਵੱਲ ਤੋਰਿਆ। ਨਾਲ ਹੀ ਸਿੰਘਾਂ ਨੇ ਹੁਕਮਨਾਮੇ ਜਾਰੀ ਕੀਤੇ ਕਿ ਬੰਦਿਆ ਬੰਦਾ ਸਿੰਘ ਬਹਾਦਰ ਦੀ ਹਰ ਪੱਖੋਂ ਮਦਦ ਕਰਨੀ। ਇਹ ਹੁਕਮਨਾਮਾ ਭਾਈ ਦੀਪ ਸਿੰਘ ਜੀ ਨੂੰ ਵੀ ਪੁੱਜਾ, ਜਿਨ੍ਹਾਂ ਨੇ ਪੰਜ ਸੌ ਸਿੰਘਾਂ ਦਾ ਜਥਾ ਨਾਲ ਲੈ ਕੇ ਬੰਦਾ ਸਿੰਘ ਬਹਾਦਰ ਦੁਆਰਾ ਸਰਹੰਦ ਫਤਿਹ ਕਰਨ ਲਈ ਮਹੱਤਵਪੂਰਨ ਭੂਮਿਕਾ ਨਿਭਾਈ। ਵਜ਼ੀਰ ਖਾਨ ਨੇ ਸਰਹੰਦ ਨੂੰ ਬਚਾਉਣ ਦੀ ਖਾਤਰ ਇਸ ਤੋਂ ਕਾਫੀ ਦੂਰ ਚੱਪੜਚਿੜੀ ਦੇ ਸਥਾਨ ਤੇ ਮੁਕਾਬਲਾ ਕੀਤਾ, ਪਰ ਸੂਰਬੀਰ ਸਿੰਘਾਂ ਦੀ ਫੌਜ ਨੇ ਸੂਬਾ ਸਰਹੰਦ ਦੀ ਫੌਜ ਦੇ ਪੈਰ ਨਾ ਲੱਗਣ ਦਿੱਤੇ ਅਤੇ ਉਹ ਇਸ ਲੜਾਈ ਵਿੱਚ ਮਾਰਿਆ ਗਿਆ। ਇੰਜ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦੇ ਹੱਥ ਮੈਦਾਨ ਲੱਗਾ ਅਤੇ ਉਹਨਾਂ ਨੇ ਸਰਹੰਦ ਸ਼ਹਿਰ ਨੂੰ ਤਹਿਸ ਨਹਿਸ ਕਰ ਦਿੱਤਾ ਅਤੇ ਵਜ਼ੀਰ ਖਾਨ ਦੀ ਸੰਤਾਨ ਅਤੇ ਸਮਾਣੇ ਦੇ ਜਲਾਦ ਜਲਾਲੁਦੀਨ, ਜਿਸਨੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦ ਕੀਤਾ ਸੀ ਤਾਂ ਸਾਰਾ ਖਾਨਦਾਨ ਤਬਾਹ ਕਰ ਦਿੱਤਾ। ਸੁੱਚਾ ਨੰਦ ਚੰਡਾਲ ਤੋਂ ਵੀ ਗਿਣ ਗਿਣ ਕੇ ਬਦਲਾ ਲਿਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਪਿੱਛੋਂ ਸਮਾਣਾ, ਸਢੌਰਾ, ਸ਼ਤਬਨੂਰ ਤੇ ਸਹਾਰਨਪੁਰ ਦੀਆਂ ਸਖਤ ਲੜਾਈਆਂ ਕਰਕੇ ਮਜ਼ਲੂਮਾਂ ਦਾ ਬਦਲਾ ਲਿਆ ਅਤੇ ਜ਼ਾਲਮਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ। ਲੜਾਈਆਂ ਵਿੱਚ ਖਾਲਸੇ ਦਾ ਵੀ ਜਾਨੀ ਤੇ ਮਾਲੀ ਨੁਕਸਾਨ ਹੋਇਆ, ਪਰ ਜੇਤੂ ਰਹਿਣ ਕਰਕੇ ਖਾਲਸਾ ਚੜ੍ਹਦੀ ਕਲਾ ਵਿੱਚ ਰਿਹਾ। ਉਪਰੰਤ ਖਾਲਸਾ ਦਲ ਅਨੰਦਪੁਰ ਸਾਹਿਬ ਪੁੱਜ ਗਿਆ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਬੜਾ ਭਾਰੀ ਦਰਬਾਰ ਲਗਵਾਇਆ ਤੇ ਸੂਰਬੀਰ ਸਿੰਘਾਂ ਦੀ ਭਾਰੀ ਪ੍ਰਸ਼ੰਸਾ ਕੀਤੀ। ਇਸ ਦਰਬਾਰ ਵਿੱਚ ਨੌਜਵਾਨ ਯੋਧੇ ਸਿੰਘ ਜੀ ਨੇ ਧੰਨਵਾਦ ਕਰਦਿਆਂ ਆਖਿਆ, ਮੈਂ ਆਪ ਕੁਝ ਵੀ ਨਹੀਂ ਹਾਂ, ਜੋ ਵੀ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜਗਾਈ ਹੋਈ ਲਾਟ ਹੀ ਮੇਰੇ ਅੰਦਰ ਜਗ ਰਹੀ ਹੈ। ਇਸ ਖਿਤਾਬ ਤੋਂ ਹੀ ਸ਼ਹੀਦ ਮਿਸਾਲ ਦਾ ਜਨਮ ਹੋਇਆ ਤੇ ਇਸ ਮਿਸਲ ਦੀ ਪ੍ਰਤਿਭਾ ਤੇ ਤੇਜ ਪ੍ਰਤਾਪ ਬਹੁਤ ਵਧਿਆ। ਅਨੰਦਪੁਰ ਸਾਹਿਬ ਵਿਖੇ ਹੀ ਆਪ ਜੀ ਲਗਾਤਾਰ ਤਿੰਨ ਮਹੀਨੇ ਗੁਰਬਾਣੀ ਦੀ ਕਥਾ ਵਿਆਖਿਆ ਕਰਦੇ ਰਹੇ। ਆਪ ਜੀ ਸ਼ਹੀਦ ਮਿਸਲ ਦੇ ਪਹਿਲੇ ਜਥੇਦਾਰ ਬਣੇ ਅਤੇ ਭਾਈ ਗੁਰਬਖਸ਼ ਸਿੰਘ, ਸੁੱਧਾ ਸਿੰਘ, ਸ਼ੇਰ ਸਿੰਘ, ਹੀਰਾ ਸਿੰਘ, ਪ੍ਰੇਮ ਸਿੰਘ, ਦਰਗਾਹ ਸਿੰਘ ਆਦਿ ਮੀਤ ਜਥੇਦਾਰ ਸੇਵਾ ਜਥੇਦਾਰ ਸਨ। ਦਮਦਮੀ ਟਕਸਾਲ ਵੀ ਆਪ ਜੀ ਤੋਂ ਆਰੰਭ ਹੋਈ ਅਤੇ ਆਪ ਜੀ ਨੇ ਹੀ ਇਸ ਟਕਸਾਲ ਦੇ ਪਹਿਲੇ ਮੁਖੀ ਸਨ। ਦਮਦਮਾ ਸਾਹਿਬ ਤਲਵੰਡੀ ਸਾਬੂ ਵਿਖੇ ਭਾਈ ਦੀਪ ਸਿੰਘ ਜੀ ਗੁਰਮਤਿ ਦਾ ਪ੍ਰਚਾਰ ਕਰਦੇ, ਗੁਰਬਾਣੀ ਦੇ ਗੁਟਕੇ ਲਿਖ ਕੇ ਸੰਗਤਾਂ ਦੀ ਭੇਟਾ ਕਰਦੇ ਅਤੇ ਜੰਗ ਲਈ ਤਤਪਰ ਰਹਿਣ ਲਈ ਖਾਲਸੇ ਨੂੰ ਸੰਬੋਧਨ ਕਰਦੇ ਰਹਿੰਦੇ ਸਨ। ਸੰਗਤਾਂ ਵੀ ਆਪ ਜੀ ਦਾ ਪੂਰਨ ਸਤਿਕਾਰ ਕਰਦੀਆਂ ਸਨ। ਇਸ ਤਰ੍ਹਾਂ ਉਹਨਾਂ ਦਾ ਨਾਮ ਪੰਥ ਵਿੱਚ ਬਹੁਤ ਉੱਘਾ ਤੇ ਆਦਰਯੋਗ ਹੋ ਗਿਆ। ਸਿੰਘ ਮਿਸ਼ਨਰੀ ਖਾਲਸਾ ਲੁਧਿਆਣਾ ਵੱਲੋਂ ਅਪ੍ਰੈਲ ਨੂੰ ਛਾਪੀ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ ਜੀਵਨੀ ਕਿਤਾਬਾ ਬਵੰਜਾ ਦੇ ਪੰਨਾ ਨੰਬਰ ਸੋਲਾਂ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਘੇਰ ਕੇ ਫੜ ਲਿਆ ਗਿਆ ਅਤੇ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿਖੇ ਸੈਂਕੜੇ ਸਿੰਘਾਂ ਸਾਥੀਆਂ ਸਮੇਤ ਸ਼ਹੀਦ ਕਰ ਦਿੱਤਾ ਗਿਆ। ਤੱਤ ਖਾਲਸਾ ਅਤੇ ਬੰਦਾਈ ਖਾਲਸਾ ਦਾ ਝਗੜਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਪਿੱਛੋਂ ਆਰੰਭ ਹੋਇਆ, ਕਿਉਂਕਿ ਕਈ ਸਿੰਘਾਂ ਨੇ ਸ਼ਰਧਾ ਵਸ ਬਾਬਾ ਬੰਦਾ ਸਿੰਘ ਨੂੰ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ ਸੀ।
ਬੰਦਈਆਂ ਦਾ ਆਗੂ ਅਮਰ ਸਿੰਘ ਅਤੇ ਮਹੰਤ ਖੇਮ ਕਰਨੀਆ ਸੀ। ਇਸ ਨੇ ਆਪਣਾ ਵੱਖਰਾ ਹੀ ਪੰਥ ਚਲਾ ਲਿਆ ਸੀ। ਸੇਵਕਾਂ ਕੋਲੋਂ ਮੱਥੇ ਟਿਕਵਾਉਂਦਾ ਅਤੇ ਸੰਗਤ ਨੂੰ ਵੀ ਗੱਦੀ ਲਗਾ ਕੇ ਬੈਠਦਾ ਸੀ। ਬੰਦਈ ਨੂੰ ਨੀਲੇ ਰੰਗ ਦੇ ਕੱਪੜਿਆਂ ਦਾ ਹੀ ਸੂਹੇ ਰੰਗ ਦੇ ਕੱਪੜੇ ਪਾਉਣ ਦਾ ਹੁਕਮ ਦਿੰਦਾ ਸੀ। ਇਹ ਮਹੰਤ ਸਿੱਖਾਂ ਨੂੰ ਕਹਿੰਦਾ ਸੀ ਕਿ ਦਸਵੇਂ ਗੁਰੂ ਜੀ ਬਾਬਾ ਬੰਦਾ ਸਿੰਘ ਜੀ ਨੂੰ ਗਿਆਰ੍ਹਵਾਂ ਗੁਰੂ ਥਾਪ ਕੇ ਗਏ ਸਨ। ਬੰਦਈ ਇੱਕ ਦੂਜੇ ਨੂੰ ਮਿਲਣ ਸਮੇਂ ਫਤਿਹ ਦਰਸ਼ਨ ਬੁਲਾਉਂਦੇ ਸਨ, ਪਰ ਦੂਜੇ ਪਾਸੇ ਤੱਤ ਖਾਲਸਾ ਜੀ, ਜੋ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਦਾ ਸੀ, ਤੱਤ ਖਾਲਸਾ ਵੱਲੋਂ ਬਾਬਾ ਵਿਨੋਦ ਸਿੰਘ, ਜੋ ਰਣਨੀਤੀ ਬਾਰੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਮਤਭੇਦ ਹੋ ਜਾਣ ਕਾਰਨ ਉਦਾਸ ਨੰਗਲ ਦੀ ਗੜ੍ਹੀ ਨੂੰ ਛੱਡ ਗਏ ਸਨ, ਤੇ ਸੁਪੁੱਤਰ ਬਾਬਾ ਕਾਹਨ ਸਿੰਘ ਜੀ ਆਗੂ ਸਨ। ਦੋਵੇਂ ਧਿਰਾਂ ਅੰਮ੍ਰਿਤਸਰ ਪੁੱਜੀਆਂ ਅਤੇ ਦੋਵੇਂ ਹੀ ਆਪਣੇ ਆਪ ਨੂੰ ਜਾਇਜ਼ ਵਾਰਸ ਤੇ ਪ੍ਰਬੰਧਕ ਸਾਬਤ ਕਰਨ ਲਈ ਲੜਾਈ ਕਰਨ ਲਈ ਤਿਆਰ ਹੋ ਗਈਆਂ। ਦੀਵਾਲੀ ਉਪਰੰਤ ਸਿੱਖਾਂ ਨੇ ਮਾਤਾ ਸੁੰਦਰ ਕੌਰ ਜੀ ਨੂੰ ਸਾਰੇ ਖਤਰਿਆਂ ਤੋਂ ਜਾਣੂ ਕਰਵਾਇਆ, ਜਿਨ੍ਹਾਂ ਨੇ ਭਾਈ ਮਨੀ ਸਿੰਘ ਜੀ ਨੂੰ ਇਹ ਮਸਲਾ ਸੁਲਝਾਉਣ ਲਈ ਕਾਰਜ ਸੌਂਪਿਆ। ਅਕਾਲ ਬੁੰਗੇ ਉੱਤੇ ਤੱਤ ਖਾਲਸਾ ਦੇ ਜਥੇਦਾਰ ਬਾਬਾ ਕਾਹਨ ਸਿੰਘ ਜੀ ਅਤੇ ਝੰਡਾ ਬੁੰਗੇ ਉੱਤੇ ਭਾਈ ਅਮਰ ਸਿੰਘ ਜੀ ਮਹੰਤ ਖੇਮਕਰਨੀਆਂ ਨੇ ਕਬਜ਼ਾ ਕਰ ਲਿਆ। ਸਿੱਖਾਂ ਵਿੱਚ ਰੋਸ ਉਸ ਸਮੇਂ ਬਹੁਤ ਵੱਧ ਗਿਆ ਸੀ, ਜਦੋਂ ਅਮਰ ਸਿੰਘ ਮਹੰਤ ਹੱਥ ਰੱਥਾਂ ਉੱਤੇ ਗਡੋਲੇ ਲਗਾ ਕੇ ਦਰਬਾਰ ਸਾਹਿਬ ਤੱਕ ਆ ਗਿਆ। ਵਿਸਾਖੀ ਵਾਲੇ ਦਿਹਾੜੇ ਭਾਈ ਮਨੀ ਸਿੰਘ ਜੀ ਨੇ ਤਜਵੀਜ਼ ਪੇਸ਼ ਕੀਤੀ ਕਿ ਨਿੱਤ ਦਾ ਝਗੜਾ ਮਿਟਾਉਣ ਲਈ ਹਰ ਕੀ ਪੌੜੀ ਵਿਖੇ ਪਰਚੀਆਂ ਪਾਈਆਂ ਜਾਣ। ਇਹ ਸੁਝਾਅ ਨਾਲ ਦੋਵੇਂ ਧਿਰਾਂ ਸਹਿਮਤ ਹੋ ਗਈਆਂ। ਭਾਈ ਮਨੀ ਸਿੰਘ ਜੀ ਨੇ ਇੱਕ ਪਰਚੀ ਤੇ ਬੰਦਈ ਖਾਲਸਾ ਦਾ ਜੰਗੀ ਨਾਰਾ ਫਤਿਹ ਦਰਸ਼ਨ ਅਤੇ ਦੂਜੀ ਤੇ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਰ ਕੀ ਪੌੜੀ ਅੰਮ੍ਰਿਤਸਰ ਸਰੋਵਰ ਵਿੱਚ ਸੁੱਟ ਦਿੱਤਾ। ਫੈਸਲਾ ਹੋ ਗਿਆ ਕਿ ਜਿਸ ਦੀ ਪਰਚੀ ਪਹਿਲਾਂ ਤਰੀ ਆਵੇਗੀ, ਉਹੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਆਗੂ ਮੰਨ ਲਿਆ ਜਾਵੇਗਾ। ਕਰਨੀ ਕੁਦਰਤ ਦੀ, ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਉੱਪਰ ਆ ਕੇ ਤਰਨ ਲੱਗੀ। ਹੋ ਸਕਦਾ ਹੈ ਕਿ ਭਾਈ ਮਨੀ ਸਿੰਘ ਜੀ ਨੇ, ਜੋ ਬਾਬਾ ਦੀਪ ਸਿੰਘ ਜੀ ਦੀ ਉੱਚ ਕੋਟੀ ਦੀ ਵਿੱਦਤਾ ਅਤੇ ਯੋਗਤਾ ਤੋਂ ਜਾਣੂ ਸਨ, ਬਾਬਾ ਦੀਪ ਸਿੰਘ ਜੀ ਦੀ ਸਹਾਇਤਾ ਲੈਣ ਲਈ ਹੋਵੇ, ਕਿਉਂਕਿ ਸਤਾਰਾਂ ਸੌ ਛੇ ਈਸਵੀ ਵਿੱਚ ਦਮਦਮੀ ਬੀੜ ਤਿਆਰ ਕਰਨ ਵਿੱਚ ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੇ ਦਸ਼ਮੇਸ਼ ਪਿਤਾ ਜੀ ਦੀਆਂ ਆਗਿਆ ਨਾਲ ਆਪਣਾ ਸਹਿਯੋਗ ਬਣਾਇਆ ਸੀ ਕਿ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਦਾਇਤਾਂ ਅਨੁਸਾਰ ਉਹਨਾਂ ਨੂੰ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਅਤੇ ਦਮਦਮੀ ਬੀੜ ਦੇ ਹੋਰ ਉਤਾਰੇ ਕਰਨ ਦਾ ਕਾਰਜ ਸੌਂਪਿਆ ਗਿਆ ਸੀ। ਇਸ ਕਾਰਜ ਦੌਰਾਨ ਬਾਬਾ ਦੀਪ ਸਿੰਘ ਜੀ ਨੇ ਸਿੱਖ ਸੰਗਤਾਂ ਦੇ ਨਾਲ-ਨਾਲ ਆਮ ਲੋਕਾਂ ਵਿੱਚ ਵੀ ਆਪਣੀ ਨਿਵੇਕਲੀ ਥਾਂ ਬਣਾਈ ਸੀ ਲਈ ਸੀ।